ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਆ, ਤੁਸੀਂ ਦੇਖਿਆ ਹੋਣਾ, ਤੇ ਤੁਹਾਡੇ ਚੋਂ ਬਹੁਤ ਸਾਰੇ ਇਦਾਂ ਦੇ ਵਿਦਵਾਨ ਵੀ ਹੋਣੇ ਆ ਜਿਨ੍ਹਾਂ ਨੇ ਇਸ ਵੀਡੀਓ ਦੇ ਥੱਲੇ ਜਾ ਕੇ ਕੀ ਕਮੈਂਟ ਕਰੇ ਹੋਣੇ ਆ। ਇਹ ਵੀਡੀਓ ਤਿੰਨ ਔਰਤਾਂ ਦੀ ਆ ਜਿਨ੍ਹਾਂ ਦੀ ਇੱਕ ਪੰਜਾਬੀ ਵੀਰ ਨੇ ਕੀ ਆ ਸੜਕ ਤੇ ਕੋਈ ਪੂਜਾ ਪਾਠ ਕਰ ਰਹੀਆਂ ਸੀ, ਉਹ ਕੋਈ ਚੌਲ ਵਗੈਰਾ ਕੱਢ ਰਹੀਆਂ ਸੀ ਤੇ ਉਹਨਾਂ ਦੀ ਵੀਡੀਓ ਬਣਾ ਕੇ ਕੀ ਆ ਉਹ ਸੋਸ਼ਲ ਮੀਡੀਆ ਤੇ ਸ਼ੇਅਰ ਕਰਤੀ ਕਿ ਇਹ ਕੈਨੇਡਾ 'ਚ ਆ ਕੇ ਵੀ ਆਪਦੀਆਂ ਹਰਕਤਾਂ ਨਹੀਂ ਛੱਡਦੇ, ਇਹਨਾਂ ਨੂੰ ਇੱਥੇ ਆ ਕੇ ਇਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਤਾਂ ਬਹੁਤ ਸਾਰੇ ਵੱਡੇ ਵੱਡੇ ਚੈਨਲਾਂ ਨੇ ਵੀ ਇਹਨਾਂ ਤੇ ਮਤਲਬ ਇਹਨਾਂ ਨੂੰ ਟਰੋਲ ਕਰਿਆ, ਬਹੁਤ ਮਾੜਾ ਬੋਲਿਆ। ਪਰ ਇੱਥੇ ਯਾਰ ਇੱਕ ਗੱਲ ਦੇਖਣ ਵਾਲੀ ਆ, ਵੱਡਾ ਗੁਨਾਹ ਕਿਹਨੇ ਕਰਿਆ? ਉਹ ਤਿੰਨ ਔਰਤਾਂ ਦਾ ਵੱਡਾ ਗੁਨਾਹ ਜਾਂ ਫਿਰ ਜਿਹੜੇ ਬੰਦੇ ਨੇ ਉਹਨਾਂ ਦੀ ਵੀਡੀਓ ਪਾ ਕੇ ਇਦਾਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਫੇਸ ਦਿਖਾ ਕੇ ਉਹਨਾਂ ਨੂੰ ਇੰਨਾ ਵੱਡਾ ਗੁਨਾਹਗਾਰ ਜਿਹੜਾ ਬਣਾਤਾ, ਉਹ ਬੰਦਾ ਵੱਡਾ ਗੁਨਾਹਗਾਰ ਹੈ ਜਾਂ ਫਿਰ ਉਹ ਤਿੰਨ ਔਰਤਾਂ ਵੱਡੀਆਂ ਵੱਡੀਆਂ ਗੁਨਾਹਗਾਰ ਹੈ? ਤਾਂ ਕਿਸੇ ਦੀ ਵੀ ਵੀਡੀਓ ਇਦਾਂ ਆਪਾਂ ਨਹੀਂ ਪਾ ਸਕਦੇ, ਕਿਉਂਕਿ ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਤਾਂ ਸੋਸ਼ਲ ਮੀਡੀਆ ਤੇ ਉਹ ਲੋਕ ਹੁੰਦੇ ਆ ਜਿਹੜੇ ਰੋਜ਼ ਆਪਦੀ ਫੋਟੋ ਪਾਉਂਦੇ ਆ, ਰੋਜ਼ ਆਪਦੀ ਵੀਡੀਓ ਪਾਉਂਦੇ ਆ। ਪਰ ਦੂਜੀ ਪਾਸੇ ਇਦਾਂ ਦੇ ਵੀ ਵਿਚਾਰੇ ਲੋਕ ਹੁੰਦੇ ਆ ਜਿਹੜੇ ਕਦੇ ਆਪਦੀ WhatsApp ਤੇ DP ਤੱਕ ਵੀ ਨਹੀਂ ਲਾਉਂਦੇ, ਜਿਹੜੇ ਕਦੇ ਆਪਦੀ Facebook ਤੇ Instagram ਤੇ ਕੋਈ ਵੀਡੀਓ ਪੋਸਟ ਨਹੀਂ ਕਰਦੇ, ਤੇ ਤੁਸੀਂ ਚੱਕ ਕੇ ਕੀ ਆ ਉਹਨਾਂ ਦੀ ਵੀਡੀਓ ਨੂੰ ਇਦਾਂ ਗਾਂਹ ਦੀ ਗਾਂਹ ਸ਼ੇਅਰ ਕਰ ਰਹੇ ਆ, ਉਹਨਾਂ ਤੇ ਮਾੜੇ ਮਾੜੇ ਕਮੈਂਟ ਕਰ ਰਹੇ ਆ। ਤੇ ਬਾਕੀ ਚਲੋ ਤੁਸੀਂ ਦੇਖ ਵੀ ਲਓ, ਉਹ ਵੀਡੀਓ ਵਿੱਚ ਤੁਸੀਂ ਦੇਖਿਆ ਵੀ ਹੋਣਾ, ਕੋਈ ਐਡਾ ਵੀ ਉਹਨਾਂ ਨੇ ਕੋਈ ਗੁਨਾਹ ਨਹੀਂ ਕਰਤਾ ਜੇ ਉੱਥੇ ਉਹਨਾਂ ਨੇ ਕੋਈ ਆਪਦੀ ਰਸਮ ਰਿਵਾਜ ਕਰ ਵੀ ਲਿਆ। ਤੇ ਦੂਜੀ ਗੱਲ ਇਹ ਆ ਕਿ ਉਹ ਜਿਹੜੇ ਬੰਦੇ ਨੇ ਉਹਨਾਂ ਦੀ ਵੀਡੀਓ ਬਣਾਈ ਆ, ਉਹ ਆ ਪੁਲਿਸ ਨੂੰ ਕਾਲ ਕਰ ਸਕਦਾ ਸੀ ਜੇ ਉਹਨਾਂ ਨੂੰ ਕੁਝ ਗਲਤ ਲੱਗਿਆ ਸੀ ਉਸ ਵੀਡੀਓ ਵਿੱਚ। ਤੇ ਜਿਹੜੇ ਹਿਸਾਬ ਨਾਲ ਉਹ ਵੀਡੀਓ ਤੁਸੀਂ ਸਾਰਿਆਂ ਨੇ ਵੇਖੀ ਆ, ਤੇ ਜੇ ਪੁਲਿਸ ਉੱਥੇ ਆਉਂਦੀ ਵੀ ਤਾਂ ਉਹਨਾਂ ਨੇ ਕੀ ਕਹਿਣਾ ਸੀ? ਵੱਧ ਤੋਂ ਵੱਧ ਉਹਨਾਂ ਔਰਤਾਂ ਨੂੰ ਇਹੀ ਕਹਿਣਾ ਸੀਗਾ ਕਿ ਤੁਸੀਂ ਇੱਥੇ ਇਹ ਸਭ ਨਾ ਕਰੋ। ਉਹਨਾਂ ਨੂੰ ਕੋਈ ਇਦਾਂ ਦੀ ਤਾਂ ਇੱਥੋਂ ਦੀ ਪੁਲਿਸ ਹੈ ਨਹੀਂ ਕਿ ਉਹਨਾਂ ਨੂੰ ਇਹਨਾਂ ਦੀ ਮਾੜੀ ਜਿਹੀ ਗੱਲ ਤੇ ਕੀ ਆ ਉਹਨਾਂ ਨੇ ਉਹਨਾਂ ਨੂੰ ਫਾਂਸੀ ਸੁਣਾ ਦੇਣੀ ਸੀ ਜਾਂ ਉਮਰ ਕੈਦ ਦੀ ਕੋਈ ਸਜ਼ਾ ਸੁਣਾ ਦੇਣੀ ਸੀ। ਤਾਂ ਇਦਾਂ ਯਾਰ ਤੁਸੀਂ ਚੱਕ ਕੇ ਕਿਸੇ ਦੀ ਵੀ ਇਦਾਂ ਆਮ ਬੰਦੇ ਦੀ ਵੀਡੀਓ ਪਾਤਾ, ਉਹਨੂੰ ਸਾਰੇ ਦੁਨੀਆ ਭਰ ਵਿੱਚ ਭੰਡਤਾ, ਤਾਂ ਇਹ ਮਤਲਬ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ, ਮਤਲਬ ਕਿੰਨੀ ਕੁ ਤੁਸੀਂ ਅਗਾਂਹ ਵਧੂ ਸੋਚ ਦਿਖਾਤੀ ਇਹਦੇ ਵਿੱਚ। ਤਾਂ ਮਤਲਬ ਥੋੜ੍ਹਾ ਜਿਹਾ ਇੰਨਾ ਕੁ ਸਮਝਿਆ ਕਰੋ ਕਿ ਅਸੀਂ ਕਿਸੇ ਦੀ ਵੀਡੀਓ ਪਾਉਣ ਲੱਗੇ ਹਾਂ, ਉਹਦੇ ਪਰਿਵਾਰ ਵਿੱਚ ਕਿੰਨਾ ਕੁ ਮਤਲਬ ਉਹਨਾਂ ਨੂੰ ਦੁੱਖ ਲੱਗੂਗਾ, ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਹੋਣਗੀਆਂ, ਉਹਨਾਂ ਨੂੰ ਕਿੰਨੀ ਕੁ ਠੇਸ ਪਹੁੰਚੂਗੀ। ਤਾਂ ਇੱਕ ਪਾਸੇ ਤਾਂ ਤੁਸੀਂ ਇਹ ਗੱਲ ਕਰਦੇ ਆ ਕਿ ਜਿਹੜਾ ਧੰਨਾ ਭਗਤ ਸੀਗਾ ਉਹਨੇ ਪੱਥਰ ਵਿੱਚੋਂ ਰੱਬ ਪਾ ਲਿਆ, ਤੇ ਦੂਜੇ ਪਾਸੇ ਤੁਸੀਂ ਇੰਨੀ ਕੁ ਗੱਲ ਦਾ ਐਡਾ ਇਸ਼ੂ ਬਣਾਇਆ ਦੁਨੀਆ ਭਰ ਉੱਤੇ ਕਿ ਉਸ ਬੁੜੀਆਂ ਦਾ ਤੁਸੀਂ ਜਿਉਣਾ ਹੀ ਦੁੱਭਰ ਕਰਤਾ, ਜਿਹੜੀਆਂ ਬੁੜੀਆਂ ਨੇ ਵਿਚਾਰੀਆਂ ਕਦੇ ਤੱਕ ਅੱਜ ਤੱਕ ਜਿਹੜੀਆਂ ਕਿਤੇ ਸਾਹਮਣੇ ਨਹੀਂ ਕਿਸੇ ਦੇ ਆਈਆਂ ਹੋਈਆਂ, ਤੇ ਤੁਸੀਂ ਉਹਨਾਂ ਦੀ ਵੀਡੀਓ ਚੱਕ ਕੇ ਕੀ ਆ ਸਾਰੀ ਦੁਨੀਆ ਤੇ ਉਹਨਾਂ ਨੂੰ ਭੰਡਤਾ। ਤਾਂ ਇਹ ਮਤਲਬ ਬਹੁਤ ਯਾਰ ਮੈਨੂੰ ਤਾਂ ਘਟੀਆ ਗੱਲ ਲੱਗਦੀ ਆ, ਇੰਨਾ ਮਤਲਬ ਐਡੀ ਕੁ ਗੱਲ ਨੂੰ, ਛੋਟੀ ਕੁ ਨੂੰ ਐਡਾ ਬਣਾ ਕੇ ਪੇਸ਼ ਕਰਨਾ ਤੇ ਦੁਨੀਆ ਵਿੱਚ ਕੀ ਆ ਉਹਨਾਂ ਦੀ ਭੰਡੀ ਕਰਨੀ।